ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਢੱਡਰੀਆਂ ਵਾਲੇ ਦੇ ਹੱਕ ਦੇ ਵਿੱਚ ਮੈਂ ਬੜੀਆਂ ਵੀਡੀਓ ਪਾਈਆਂ ਔਰ ਇੱਕ ਪ੍ਰਚਾਰ ਵੀ ਲੰਬੇ ਇੱਕ ਨਜ਼ਰੀਏ ਦੇ ਹਿਸਾਬ ਨਾਲ ਕੀਤਾ ਕਿ ਢੱਡਰੀਆਂ ਵਾਲੇ ਸੰਤ ਸਹੀ ਨੇ ਔਰ ਉਹ ਨਿਰਦੋਸ਼ ਨੇ। ਪਰ ਜਿਹੜਾ ਅੱਜ ਮਾਮਲਾ ਤੁਹਾਡੇ ਸਾਹਮਣੇ ਮੈਂ ਵੀਡੀਓ ਦਿਖਾਉਣ ਜਾ ਰਿਹਾ, ਉਹਦੇ ਵਿੱਚ ਹੈਰਾਨੀਜਨਕ ਇੱਕ ਬਹੁਤ ਵੱਡੇ ਖੁਲਾਸੇ। ਆਪਣੇ ਪੰਜਾਬ ਦੇ ਮੀਡੀਆ ਦੇ ਵਿੱਚ ਇੱਕ ਖਬਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ ਕਿ ਢੱਡਰੀਆਂ ਵਾਲੇ ਦੇ ਸਿਰ ਤੇ ਤਲਵਾਰ ਲਟਕ ਰਹੀ ਹੈ ਗ੍ਰਿਫਤਾਰੀ ਦੀ। ਤਾਂ ਹੁਣ ਬਾਈ ਉਸ ਮੰਜ਼ਰ ਦੀ ਜਿਹੜੀ ਵੀਡੀਓ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਬੜਾ ਹੀ ਇੱਕ ਅਨੋਖਾ ਇਹ ਮੰਜ਼ਰ ਹੈ, ਜਿਹਦੇ ਵਿੱਚ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਵੀ ਜਿੰਨੇ ਪੰਜਾਬ ਦੇ ਵਿੱਚੋਂ ਬਾਹਰਲੇ ਸੂਬਿਆਂ ਦੇ ਵਿੱਚ ਸਮਰਥਕ ਬੈਠੇ ਨੇ, ਖੁਦ ਢੱਡਰੀਆਂ ਵਾਲੇ ਨੇ ਹੀ ਕਹੀ ਸੀ ਕਿ ਮੇਰੇ ਜਿਹੜੇ ਚਾਹਣ ਵਾਲੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਠੇਸ ਲੱਗ ਸਕਦੀ ਹੈ ਤੇ ਜਿਹੜੇ ਮੇਰੇ ਵਿਰੋਧੀ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਖੁਸ਼ੀ ਹੋ ਸਕਦੀ ਹੈ ਇਸ ਗੱਲ ਦੀ ਕਿ ਮੈਂ ਦੋਸ਼ੀ ਹਾਂ ਜਾਂ ਫਿਰ ਮੈਂ ਨਿਰਦੋਸ਼ ਹਾਂ। ਗ੍ਰਿਫਤਾਰੀ ਹੁੰਦੀ ਹੈ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ। ਤਾਂ ਹੁਣ ਜਿਹੜੀ ਵੀਡੀਓ ਮੈਂ ਤੁਹਾਡੇ ਸਾਹਮਣੇ ਧਰਦਾ, ਇਹਦੇ ਵਿੱਚ ਬਹੁਤ ਹੈਰਾਨੀ ਵਾਲੀ ਗੱਲ ਆ, ਸਾਡੇ ਪੰਜਾਬ ਦੇ ਜਿੰਨੇ ਸਮਰਥਕ ਨੇ ਉਹਦੇ ਨਾਲ ਜੁੜੇ, ਤਾਂ ਉਹਨਾਂ ਨੂੰ ਵੱਡੇ ਪੱਧਰ ਤੇ ਇਸ ਗੱਲ ਦੀ ਠੇਸ ਤਾਂ ਲੱਗਣੀ ਹੈ, ਪਰ ਦਿਲਾਂ ਦੇ ਵਿੱਚ ਇਹ ਮੈਸੇਜ ਕੀ ਜਾਊਗਾ ਵੀ ਸਾਡਾ ਜਿਹੜਾ ਚੁਣੇ ਸੀ ਅਸੀਂ, ਮਤਲਬ ਸੰਤ, ਉਹਨਾਂ ਦੀ ਕਥਾ ਸੁਣਦੇ ਸੀ, ਕਰੋੜਾਂ ਲੋਕ ਦੱਸੇ ਜਾ ਰਹੇ ਨੇ ਵੀ ਉਹਨਾਂ ਦੀ ਕਥਾ ਸੁਣਦੇ ਸੀ, ਔਰ ਉਹਨਾਂ ਲੋਕਾਂ ਦੇ ਦਿਲਾਂ ਨੂੰ ਬਈ ਠੇਸ ਲੱਗਣ ਜਾ ਰਹੀ ਹੈ ਜਿਹੜੀ ਮੈਂ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ ਇਸ ਵੀਡੀਓ ਦੇ ਵਿੱਚ ਇੱਕ ਉਹ ਕਹਾਣੀ ਹੈ ਜਿਹੜੀ ਆਪਣੇ ਮੀਡੀਆ ਨੂੰ ਬੜਾ ਇੰਤਜ਼ਾਰ ਸੀ ਕਿ ਢੱਡਰੀਆਂ ਵਾਲੇ ਫਰਾਰ ਨੇ, ਗ੍ਰਿਫਤਾਰੀ ਹੋ ਸਕਦੀ ਹੈ, ਮੁਲਕਾਂ ਦੇ ਵਿੱਚ ਨੇ, ਪਰ ਦਰਅਸਲ ਇਹਨਾਂ ਦੇ ਪੂਰੇ ਨਿਸ਼ਾਨੇ ਤੇ ਜਿਹੜੀ ਗੱਲ ਜਾ ਲੱਗੀ ਹੈ। ਪਹਿਲਾਂ ਤੁਸੀਂ ਇਹ ਸੁਣ ਲਓ, ਉਸ ਤੋਂ ਬਾਅਦ ਮੈਂ ਬਹੁਤ ਵੱਡੀ ਅਪਡੇਟ ਇੱਕ ਹੋਰ ਵੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜਿਹਦੇ ਵਿੱਚ ਹੋਰ ਵੀ ਹੈਰਾਨੀਜਨਕ ਮਾਮਲੇ ਜੁੜੇ ਹੋਏ ਨੇ। ਤਾਂ ਇੱਕ ਕੜੀ ਜੁੜਦੀ ਜਾਊਗੀ, ਜਿਵੇਂ ਜਿਵੇਂ ਤੁਸੀਂ ਸੁਣਦੇ ਜਾਓਗੇ ਤਾਂ ਉਸੇ ਪ੍ਰਕਾਰ ਤੁਹਾਨੂੰ ਵੀ ਇਸ ਗੱਲ ਦਾ ਪੂਰਾ ਪਤਾ ਲੱਗ ਜਾਣਾ ਕਿ ਢੱਡਰੀਆਂ ਵਾਲੇ ਸੰਤਾਂ ਦੇ ਨਾਲ ਹੋ ਕੀ ਗਿਆ। ਪਹਿਲਾਂ ਇਸ ਨੂੰ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰਦਾ। ਸੁਣੋ।
ਇੱਕ ਮੌਜੂਦਾ ਐਸਪੀ ਤੇ ਰਿਟਾਇਰਡ ਐਸਪੀ ਨੂੰ ਨੋਟਿਸ ਜਾਰੀ ਹੋਇਆ। ਇਸ ਬਾਬਤ ਹਾਈ ਕੋਰਟ ਨੇ ਜੋ ਹੈ ਜਾਰੀ ਕੀਤਾ ਹੈ ਕਾਰਨ ਦੱਸੋ ਨੋਟਿਸ। ਐਫ ਆਈ ਆਰ ਹੋਣ ਤੋਂ ਬਾਅਦ ਢੱਡਰੀਆਂ ਵਾਲੇ ਦਾ ਪਹਿਲਾ ਬਿਆਨ, ਪਹਿਲੀ ਸਟੇਟਮੈਂਟ ਵੀ ਕੱਲ੍ਹ ਦੇਰ ਸ਼ਾਮ ਸਾਹਮਣੇ ਆਈ ਸੀ। ਢੱਡਰੀਆਂ ਵਾਲੇ ਦਾ ਕਹਿਣਾ ਸੀ ਕਿ ਮੈਂ ਦੋ ਸੌ ਪਰਸੈਂਟ ਬੇਕਸੂਰ ਹਾਂ, ਹਰੇਕ ਜਾਂਚ ਲਈ ਮੈਂ ਬਿਲਕੁਲ ਤਿਆਰ ਹਾਂ, ਹਰੇਕ ਜਾਂਚ ਲਈ ਮੈਂ ਸਹਿਯੋਗ ਕਰਾਂਗਾ, ਕੋਆਪਰੇਟ ਕਰਾਂਗਾ। ਢੱਡਰੀਆਂ ਵਾਲੇ ਦਾ ਬਿਆਨ, ਸਟੇਟਮੈਂਟ ਸਾਹਮਣੇ ਆਈ ਹੈ। ਪਹਿਲਾਂ ਸਾਰਾ ਮਾਮਲਾ ਖਤਮ ਹੋ ਚੁੱਕਿਆ ਸੀ। ਇਸ ਪੂਰੀ ਜਾਣਕਾਰੀ ਲਈ ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਜੁੜੇ ਹੋਏ ਨੇ। ਪੰਕਜ, ਇਸ ਪੂਰੇ ਹੁਣ ਗ੍ਰਿਫਤਾਰੀ ਦੀ ਤਲਵਾਰ ਢੱਡਰੀਆਂ ਵਾਲੇ ਤੇ ਲਟਕੀ ਹੋਈ ਹੈ।
ਦੇਖੋ, ਨਿਸ਼ਚਿਤ ਤੌਰ ਤੇ ਅੱਜ ਲੰਚ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਵਿੱਚ ਸੁਣਵਾਈ ਹੋਣੀ ਹੈ ਔਰ ਜਿਸ ਤਰੀਕੇ ਦੇ ਨਾਲ ਕੱਲ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਐਫ ਆਈ ਆਰ ਜਿਹੜੀ ਦਰਜ ਹੋਈ ਔਰ ਉਸ ਦੀ ਸਾਰੀ ਡਿਟੇਲ ਜਿਹੜੀ ਹੈ ਉਹ ਕੋਰਟ ਨੂੰ ਦਿੱਤੀ ਗਈ, ਤਾਂ ਅਜਿਹੇ 'ਚ ਹੁਣ ਇਹੀ ਹੈ ਕਿ ਕੀ Ranjit singh dhadrian wale ਹੋਰਾਂ ਦੀ ਗ੍ਰਿਫਤਾਰੀ ਹੋਏਗੀ। ਇਸ ਪੂਰੇ ਮਸਲੇ ਤੇ ਅਜੇ ਤੱਕ ਪਟਿਆਲਾ ਪੁਲਿਸ ਦੀ ਕੋਈ ਸਟੇਟਮੈਂਟ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ ਹੈ। ਤਾਂ ਇਸ ਵੇਲੇ ਉਸ ਥਾਂ ਦੇ ਉੱਤੇ ਮੌਜੂਦ ਆ ਜਿਸ ਜਗ੍ਹਾ ਦਾ ਜ਼ਿਕਰ ਹੋ ਰਿਹਾ ਹੈ, ਇਸ ਨੂੰ ਪਰਮੇਸ਼ਵਰ ਦਵਾਰ ਕਿਹਾ ਜਾਂਦਾ ਹੈ ਔਰ Ranjit singh dhadrian wale ਦੇ ਵੱਲੋਂ ਵੀ ਸਟੇਟਮੈਂਟ ਜਿਹੜੀ ਉਹ ਸਾਹਮਣੇ ਆਈ ਕਿ ਉਹ ਕਹਿੰਦੇ ਮੈਂ ਕਿਸੇ ਵੀ ਜਾਂਚ ਤੋਂ ਭੱਜਾਂਗਾ ਨਹੀਂ, ਮੈਂ ਹਰ ਜਾਂਚ, ਚਾਹੇ ਸੀਬੀਆਈ ਜਾਂਚ ਕਰਵਾ ਲਓ, ਕੋਈ ਵੀ ਜਾਂਚ ਕਰਵਾ ਲਓ, ਮੈਂ ਸਹਿਯੋਗ ਦੇਵਾਂਗਾ ਔਰ ਮੇਰਾ ਇਸ ਦੇ ਵਿੱਚ ਕੋਈ ਰੋਲ ਨਹੀਂ ਹੈ, ਮੈਨੂੰ ਜਾਣਬੁੱਝ ਕੇ ਇਸ ਪੂਰੇ ਮਸਲੇ ਦੇ ਵਿੱਚ ਫਸਾਇਆ ਜਾ ਰਿਹਾ ਹੈ। ਇਸ ਤਰੀਕੇ ਦੀ ਦਲੀਲ।
ਦੇਖੋ, ਢੱਡਰੀਆਂ ਵਾਲੇ ਨੂੰ ਦਰਅਸਲ ਫਸਾਇਆ ਹੀ ਜਾ ਰਿਹਾ ਹੈ, ਇਹ ਗੱਲ ਸਾਬਤ ਉਹ ਖੁਦ ਵੀ ਕਰ ਚੁੱਕੇ ਨੇ, ਪਰ ਪੰਜਾਬ ਦੇ ਮੀਡੀਆ ਦੇ ਵਿੱਚ ਲਗਾਤਾਰ ਅੱਗ ਦੀ ਤਰ੍ਹਾਂ ਇਹ ਖਬਰ ਚੱਲੀ ਹੈ ਕਿ ਜਿਹੜਾ ਢੱਡਰੀਆਂ ਵਾਲਾ ਉਹਨੂੰ ਗ੍ਰਿਫਤਾਰੀ ਹੋ ਸਕਦੀ ਹੈ, ਗ੍ਰਿਫਤਾਰ ਕਰੇ ਜਾ ਸਕਦੇ ਨੇ। ਹਾਂ, ਠੀਕ ਹੈ ਵੀ ਗ੍ਰਿਫਤਾਰੀ ਬਣਦੀ ਹੈ ਕਿਉਂਕਿ ਜਦੋਂ ਆਰੋਪ ਲੱਗੇ ਨੇ, ਸਿੱਧ ਨਹੀਂ ਹੋਏ, ਪਰ ਉਹਨਾਂ ਨੂੰ ਸਿੱਧ ਕਰਨ ਦੇ ਵਾਸਤੇ ਹੀ ਇਨਵੈਸਟੀਗੇਸ਼ਨ ਚੱਲਦਾ। ਪਰ ਹੁਣ ਢੱਡਰੀਆਂ ਵਾਲੇ ਨੂੰ ਵੀ ਚਾਹੀਦਾ, ਮੈਂ ਆਪਣੇ ਬੰਨਿਓ ਕਹਿੰਦਾ ਕਿ ਜਿਵੇਂ ਮੈਂ ਲੰਬੇ ਸਮੇਂ ਤੇ ਮਤਲਬ ਲੰਬਾ ਇੱਕ ਲੰਬੀ ਪ੍ਰਕਿਰਿਆ ਕਹਿ ਸਕਦੇ ਉਹਨਾਂ ਦੇ ਉੱਤੇ ਪ੍ਰਚਾਰ ਕੀਤਾ ਕਿ ਢੱਡਰੀਆਂ ਵਾਲੇ ਨੂੰ ਉਹਨਾਂ ਦੇ ਹੱਕ ਦੇ ਵਿੱਚ ਵੀ ਮੈਂ ਬੋਲਿਆ, ਪਰਿਵਾਰ ਦਾ ਵੀ ਹੱਕ ਰੱਖਿਆ, ਪਰ ਹੁਣ ਉਹਨਾਂ ਨੂੰ ਖੁਦ ਹੋਣਾ ਚਾਹੀਦਾ ਵੀ ਇਹ ਪੇਸ਼ੀ ਦੇਣੀ ਚਾਹੀਦੀ ਹੈ, ਸਾਹਮਣੇ ਪੇਸ਼ ਹੋ ਜਾਣਾ ਚਾਹੀਦਾ ਕਿ ਭਾਈ ਮੇਰੀ ਜਿਹੜੀ ਇਨਵੈਸਟੀਗੇਸ਼ਨ ਹੈ ਜਲਦ ਤੋਂ ਜਲਦ ਇਸ ਮਾਮਲੇ ਨੂੰ ਨਿਪਟਾਇਆ ਜਾਵੇ, ਕਿਉਂਕਿ ਸ਼ੱਕ ਦੀ ਨਜ਼ਰ ਦੇ ਨਾਲ ਕੋਈ ਹੋਰ ਵੀ ਆਡੀਅੰਸ ਹੈ ਜਿਹੜੀ ਉਹ ਦੇਖ ਰਹੀ ਹੈ ਕਿ ਜਿਹੜਾ ਪਰਮੇਸ਼ਰ ਦਵਾਰ ਦੇ ਵਿੱਚੋਂ ਗਾਇਬ ਹੋ ਜਾਣਾ ਆਪਣੇ ਆਪ ਦੇ ਵਿੱਚ ਇਹ ਸ਼ੱਕੀ ਨਜ਼ਰੀਏ ਦੇ ਨਾਲ ਦੇਖਣ ਤੇ ਮਜਬੂਰ ਕਰ ਦਿੰਦੀ ਹੈ ਆਪਣੇ ਲੋਕਾਂ ਨੂੰ, ਆਪਣੀ ਆਡੀਅੰਸ ਨੂੰ। ਤਾਂ ਮੈਂ ਹੁਣ ਇਸ ਤੇ ਵੱਡਾ ਖੁਲਾਸਾ ਇਹ ਕਰਨ ਜਾ ਰਿਹਾ ਵੀ ਢੱਡਰੀਆਂ ਵਾਲੇ ਸੰਤ ਆ ਜਿਹੜੇ, ਉਹ ਚਾਹੇ ਕਿਸੇ ਮੁਲਕਾਂ ਦੇ ਵਿੱਚ ਹੋਣ, ਚਾਹੇ ਸਾਡੇ ਮੌਜੂਦਾ ਪੰਜਾਬ ਦੇ ਵਿੱਚ ਹੀ ਕਿਸੇ ਡੇਰੇ ਦੇ ਵਿੱਚ ਹੋਣ, ਪਰ ਹੈ ਤਾਂ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਦੀ ਸਟੇਟਮੈਂਟ ਆਪਣੇ ਚੈਨਲ ਦੇ ਉੱਤੇ ਇੱਕ ਕਥਾ ਜ਼ਰੂਰ ਚਲਾਈ ਜਾਂਦੀ ਹੈ। ਪਰ ਮੈਂ ਕਹਿਣਾ ਵੀ ਹੁਣ ਜੇਕਰ ਮੇਰੀ ਵੀਡੀਓ ਢੱਡਰੀਆਂ ਵਾਲੇ ਤੱਕ ਜਾਂਦੀ ਹੈ ਤਾਂ ਉਹਨਾਂ ਦੇ ਸਾਹਮਣੇ ਜਾਂਦੀ ਹੈ ਬਿਲਕੁਲ ਡਾਇਰੈਕਟ, ਤਾਂ ਮੈਂ ਚਾਹੁੰਦਾ ਸਾਡੀ ਆਡੀਅੰਸ ਇਸ ਵੀਡੀਓ ਨੂੰ ਉਹਨਾਂ ਤੱਕ ਪਹੁੰਚਾਵੇ, ਕਿਉਂਕਿ ਮੈਂ ਉਹਨਾਂ ਦੇ ਹੱਕ ਦੇ ਵਿੱਚ ਵੀ ਬੜਾ ਲੰਬਾ ਪ੍ਰਚਾਰ ਕਰ ਚੁੱਕਿਆ ਕਿ ਮੇਰਾ ਵੀ ਇਹ ਦਿਲ ਕਹਿੰਦਾ ਵੀ ਜਲਦ ਤੋਂ ਜਲਦ ਇਨਵੈਸਟੀਗੇਸ਼ਨ ਹੋਵੇ ਔਰ ਜਿਹੜੇ ਉਹਦੇ ਦਾਗ ਲੱਗੇ ਨੇ ਉਹਨਾਂ ਨੂੰ ਲਾਹੁਣ ਦਾ ਜਿਹੜਾ ਕਿ ਵੱਡੇ ਪੱਧਰ ਤੇ ਉਹਨਾਂ ਵੱਲੋਂ ਕੰਮ ਕੀਤਾ ਜਾਵੇ। ਜੇ ਜਿਹੜਾ ਕਿ ਉਹਨਾਂ ਨੇ ਆਪ ਹੀ ਕਿਹਾ ਸੀ ਕਿ ਮੈਂ ਦੋ ਸੌ ਪਰਸੈਂਟ ਸਹੀ ਹਾਂ, ਜੇਕਰ ਸਹੀ ਹੋ ਤਾਂ ਫਿਰ ਤੁਸੀਂ ਆਪਣੀ ਗ੍ਰਿਫਤਾਰੀ ਦਾ ਜਿਹੜਾ ਵਾਰੰਟ ਜਾਰੀ ਹੋਇਆ ਉਹਨੂੰ ਐਕਸੈਪਟ ਕਰਕੇ ਜਲਦੀ ਤੋਂ ਜਲਦੀ ਇਸ ਮਾਮਲੇ ਨੂੰ ਨਿਪਟਾਉਣਾ ਚਾਹੀਦਾ, ਕਿਉਂਕਿ ਦਿਲਾਂ ਦੇ ਵਿੱਚ ਜਿਹੜੀ ਗੱਲ ਚਲੀ ਜਾ ਰਹੀ ਹੈ ਉਹ ਸ਼ੱਕ ਪੈਦਾ ਇਹ ਕਰਦੀ ਹੈ ਦੁਨੀਆ ਦੇ, ਮੈਂ ਨਹੀਂ ਕਹਿ ਰਿਹਾ, ਦੁਨੀਆ ਕਹਿ ਰਹੀ ਹੈ, ਸਾਡੇ ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਢੱਡਰੀਆਂ ਵਾਲੇ ਸੰਤ ਆ ਜਿਹੜੇ ਉਹ ਗਾਇਬ ਨੇ, ਪਰਮੇਸ਼ਰ ਦਵਾਰ ਛੱਡ ਕੇ ਉਹ ਭੱਜ ਗਏ ਨੇ।
ਔਰ ਜਿਹੜੇ ਬਾਕੀ ਬਚੇ ਹੋਏ ਕਰਮਚਾਰੀ ਜਾਂ ਮੰਨ ਲਓ ਸੇਵਾਦਾਰ ਕਹਿ ਲਓ ਡੇਰੇ ਦੇ ਵਿੱਚ, ਪਰਮੇਸ਼ਰ ਦਵਾਰ ਦੇ ਵਿੱਚ, ਉਹਨਾਂ ਬੰਨਿਓ ਤਾਂ ਲਗਾਤਾਰ ਇਹੀ ਗੱਲ ਕਹੀ ਗਈ ਹੈ ਕਿ ਪੰਜਾਬ ਦੇ ਵਿੱਚ ਨਹੀਂ ਹੈਗੇ, ਹੈ ਜ਼ਰੂਰ ਪਰ ਉਹ ਕਿਤੇ ਨਾ ਕਿਤੇ ਦੂਰ ਚਲੇ ਗਏ ਨੇ। ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਢੱਡਰੀਆਂ ਵਾਲੇ ਸੰਤ ਅਮਰੀਕਾ ਦੇ ਵਿੱਚ ਆ ਜਾਂ ਫਿਰ ਕੈਨੇਡਾ ਦੇ ਵਿੱਚ ਆ। ਤਾਂ ਜਿੱਥੇ ਵੀ ਨੇ, ਮੇਰੀ ਜੇਕਰ ਉਹਨਾਂ ਤੱਕ ਇਹ ਵੀਡੀਓ ਜਾਂਦੀ ਆ ਤਾਂ ਮੇਰੀ ਵੱਡੇ ਪੱਧਰ ਤੇ ਅਪੀਲ ਆ ਸਾਡੇ ਲੋਕਾਂ ਨੂੰ ਵੀ, ਸਾਡੇ ਭੈਣ ਭਰਾਵਾਂ ਨੂੰ ਜਿਹੜੇ ਮੈਨੂੰ ਹਰ ਰੋਜ਼ ਸੁਣਦੇ ਆ, ਲੱਖਾਂ ਦੀ ਸੰਖਿਆ ਦੇ ਵਿੱਚ ਮੇਰੀ ਵੀਡੀਓ ਚਲੀ ਜਾਂਦੀ ਹੈ, ਪਰ ਮੈਂ ਚਾਹੁੰਦਾ ਵੀ ਸਾਡੇ ਜਿੰਨੇ ਭਰਾ ਤੁਸੀਂ ਮੈਨੂੰ ਦੇਖ ਰਹੇ ਹੋ, ਇਸ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰਨ ਦਾ ਇੱਕ ਉਪਰਾਲਾ ਜ਼ਰੂਰ ਕਰਨਾ ਤਾਂ ਕਿ ਸੰਤਾਂ ਦੇ ਉੱਤੇ ਜਿਹੜਾ ਦਾਗ ਲੱਗਿਆ ਉਹ ਧੁਲ ਸਕੇ, ਉਹਨਾਂ ਨੂੰ ਇਹ ਆਪਣੀ ਵੀ ਸੁਨੇਹੇ ਦੀ ਜਿਹੜੀ ਗੱਲ ਹੈ ਇਹ ਪਹੁੰਚ ਸਕੇ। ਕਿਉਂਕਿ ਮੈਂ ਵੀ ਨਹੀਂ ਚਾਹੁੰਦਾ ਵੀ ਇੱਕ ਇਹੋ ਜਿਹੇ ਸੰਤਾਂ ਦੇ ਉੱਤੇ ਆਰੋਪ ਸਿੱਧ ਹੋ ਜਾਣ ਕਿ ਜਿਹੜੇ ਇੰਨੇ ਲੋਕਾਂ ਨੂੰ ਸੰਗਤ ਮਤਲਬ ਸੁਣਾਉਂਦੇ ਨੇ, ਪ੍ਰਚਾਰ ਕਰਦੇ ਸਿੱਖੀ ਦਾ, ਬਹੁਤ ਸਾਰੀਆਂ ਗੁਰੂ ਦੇ ਨਾਲ ਜਿਹੜੀਆਂ ਗੱਲਾਂ ਕਰਕੇ ਗੁਰੂ ਦੇ ਨਾਲ ਜੋੜਦੇ ਨੇ ਲੋਕਾਂ ਨੂੰ। ਤਾਂ ਮੈਂ ਹੁਣ ਅਖੀਰ ਤੇ ਇਹੀ ਕਹੂੰਗਾ ਵੀ ਮੈਂ ਪਹਿਲਾਂ ਵੀ ਆਡੀਅੰਸ ਦੇ ਨਾਲ ਤੁਹਾਡੇ ਨਾਲ ਮੈਂ ਵਾਅਦਾ ਕੀਤਾ ਵੀ ਉਦੋਂ ਤੱਕ ਮੈਂ ਸੰਤਾਂ ਨੂੰ ਸੰਤ ਹੀ ਕਹੂੰਗਾ ਜਿੰਨਾ ਚਿਰ ਆਰੋਪ ਨਹੀਂ ਸਿੱਧ ਹੋ ਜਾਂਦੇ। ਹਾਲਾਂਕਿ ਮੇਰਾ ਦਿਲ ਵੀ ਨਹੀਂ ਕਹਿੰਦਾ ਵੀ ਆਰੋਪ ਆ ਜਿਹੜੇ ਉਹ ਸਿੱਧ ਹੋ ਜਾਣਗੇ, ਕਿਉਂਕਿ ਜੇਕਰ ਹੁੰਦੇ ਤਾਂ ਬਾਰਾਂ ਸਾਲ ਪਹਿਲਾਂ ਹੀ ਇੱਕ ਸਪੀਚ ਤੁਸੀਂ ਸੁਣੀ ਹੋਣੀ ਹੈ, ਮੈਂ ਸੁਣਾਈ ਇੱਕ ਵੀਡੀਓ ਦੇ ਵਿੱਚ ਕਿ ਜਿਹੜਾ ਸੰਤਾਂ ਨੇ ਕਿਹਾ ਸੀ ਵੀ ਮੈਨੂੰ ਚਾਹੇ ਅਮਰੀਕਾ ਤੱਕ ਦੀਆਂ ਮਸ਼ੀਨਾਂ ਦੇ ਵਿੱਚ ਦੀ ਟਪਾ ਦਿਓ, ਮੇਰੇ ਤੇ ਆਰੋਪ ਨਹੀਂ ਸਿੱਧ ਹੁੰਦੇ। ਸੋ ਇਸ ਕਰਕੇ ਮੇਰੀ ਬੇਨਤੀ ਹੈ ਵੱਡੇ ਪੱਧਰ ਤੇ ਮੇਰਾ ਵੀਰ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਇਹ ਵੀਡੀਓ ਸਿੱਧਾ ਡਾਇਰੈਕਟ ਸੰਤਾਂ ਤੱਕ ਜਾਵੇ ਤਾਂ ਆਪਣੀ ਗੱਲ ਦਾ ਮੈਸੇਜ ਲੱਗ ਜਾਵੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ।